ਪਿੰਡ ਜਸਵਾਲ ਆੜੀ ਦੇ ਲੋਕਾਂ ਵੱਲੋਂ ਰੰਧਾਵਾ ਹਸਪਤਾਲ ਦੇ ਉੱਤੇ ਦੀਵਾਰ ਤੋੜਨ ਦੇ ਲਗਾਏ ਗਏ ਆਰੋਪਾਂ ਤੋਂ ਬਾਅਦ ਅੱਜ ਰੰਧਾਵਾ ਹਸਪਤਾਲ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਕੰਵਲਜੀਤ ਸਿੰਘ ਰੰਧਾਵਾ ਅਤੇ ਡਾਕਟਰ JS ਰੰਧਾਵਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਪੂਰੇ ਮਾਮਲੇ ਦੇ ਵਿੱਚ ਆਪਣਾ ਪੱਖ ਰੱਖਿਆ ਗਿਆ। ਦੱਸ ਦਈਏ, ਉਹਨਾਂ ਨੇ ਦੱਸਿਆ ਹੈ ਕਿ ਪਿੰਡ ਦਾ ਇਹ ਰਾਹ ਪੰਚਾਇਤੀ ਹੈ, ਜਦਕਿ ਕੁਝ ਲੋਕ ਇਸ ਨੂੰ ਨਾਜਾਇਜ਼ ਤਰੀਕੇ ਨਾਲ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਉਹਨਾਂ ਵੱਲੋਂ ਇੱਥੇ ਦੀਵਾਰ ਦੇ ਦਿੱਤੀ ਗਈ ਹੈ, ਜਿਸ ਦੇ ਖਿਲਾਫ ਉਹਨਾਂ ਵੱਲੋਂ ਪੰਚਾਇਤੀ ਵਿਭਾਗ ਅਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਕੋਰਟ ਦੇ ਵਿੱਚ ਵੀ ਜਿਹੜਾ ਇਹ ਸ਼ਿਕਾਇਤ ਦਿੱਤੀ ਗਈ ਸੀ, ਜਿਨ੍ਹਾਂ ਵੱਲੋਂ ਇਸ ਦੀਵਾਰ ਨੂੰ ਤੋੜਨ ਦੇ ਆਦੇਸ਼ ਦਿੱਤੇ ਗਏ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ, ਜਦਕਿ ਉਹਨਾਂ ਉੱਤੇ ਝੂਠੇ ਅਤੇ ਬੇਬੁਨਿਆਦੀ ਆਰੋਪ ਲਗਾਏ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਪਿੰਡ 'ਚ ਕੁਝ ਲੋਕਾਂ ਨੇ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਨੇ ਅਤੇ ਹੁਣ ਪੰਚਾਇਤੀ ਰਾਹ ਨੂੰ ਵੀ ਦੀਵਾਰ ਲਾ ਕੇ ਬੰਦ ਕਰ ਦਿੱਤਾ ਗਿਆ। ਉਹ ਤੇ ਇਸ ਰਸਤੇ ਨੂੰ ਖੁਲਵਾਉਣ ਲਈ ਸਿਰਫ ਕਾਨੂੰਨ ਦਾ ਸਹਾਰਾ ਲੈ ਰਹੇ ਨੇ, ਜਦਕਿ ਪਿੰਡ ਦੇ ਕੁਝ ਲੋਕ ਧੱਕੇਸ਼ਾਹੀ ਕਰ ਰਹੇ ਨੇ। ਪੰਚਾਇਤੀ ਵਿਭਾਗ ਦੇ ਅਧਿਕਾਰੀ ਖੁਦ ਮੌਕੇ ਤੇ ਆ ਕੇ ਇਸ ਮਾਮਲੇ ਨੂੰ ਦੇਖ ਚੁੱਕੇ ਨੇ ਅਤੇ ਉਹਨਾਂ ਨੇ ਵੀ ਪੰਚਾਇਤੀ ਰਾਹ ਦੇ ਵਿੱਚ ਲਾਈ ਗਈ ਦੀਵਾਰ ਨੂੰ ਗਲਤ ਦੱਸਿਆ ਹੈ ਅਤੇ ਇਸ ਬਾਰੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਲਈ ਲਿਖਿਆ ਹੈ। ਇਸ ਕਾਰਵਾਈ ਤੋਂ ਬਾਅਦ ਪਿੰਡ ਦੇ ਲੋਕਾਂ ਵੱਲੋਂ ਫਿਰ ਤੋਂ ਉੱਥੇ ਦੀਵਾਰ ਜਿਹੜੀ ਹੈ ਉਹ ਖੜੀ ਕਰ ਦਿੱਤੀ ਗਈ ਅਤੇ ਉਹਨਾਂ ਦੀ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਹੈ ਕਿ ਕੁਝ ਲੋਕਾਂ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਨੂੰ ਪ੍ਰਧਾਨ ਜੀ ਰੋਕਿਆ ਜਾਏ ਅਤੇ ਬੰਦ ਕੀਤੇ ਗਏ ਪੰਚਾਇਤੀ ਰਾਹ ਨੂੰ ਖੁਲਵਾਇਆ ਜਾਏ।
ਇਹ ਕਲੋਨੀ ਪੰਚਾਇਤ ਦੀ ਜਗ੍ਹਾ ਦੇ ਉੱਤੇ ਕੱਟੀ ਗਈ ਆ ਔਰ ਗਰੀਬ ਲੋਕਾਂ ਲਈ ਕੱਟੀ ਗਈ ਆ, ਪਰ ਇਹਦੇ 'ਚ ਬਹੁਤ ਸਾਰੇ ਨਜਾਇਜ਼ ਲੋਕ ਬੈਠੇ ਆ, ਜਿਹਦੀ ਇਨਕੁਆਇਰੀ ਵਾਸਤੇ ਆਲਰੇਡੀ ਸਾਰਿਆਂ ਨੂੰ ਉੱਚ ਉੱਚ ਅਫਸਰਾਂ ਨੂੰ ਲਿਖ ਦਿੱਤਾ ਗਿਆ ਹੈ ਔਰ ਇਹਦੀ ਇਨਕੁਆਇਰੀ ਛੇਤੀ ਖੁੱਲ੍ਹ ਕੇ ਜਿਹੜੇ ਗਲਤ ਪਲਾਟ, ਜਿਹੜੇ ਗਲਤ ਲੋਕ ਬੈਠੇ ਆ, ਉਹਨਾਂ ਦੇ ਪਲਾਟ ਕੱਟੇ ਜਾਣ ਲਈ ਸਰਕਾਰ ਕੋਲੋਂ ਅਸੀਂ ਤੁਹਾਡੇ ਥਰੂ ਮੰਗ ਕਰਦੇ ਹਾਂ।
ਇਹ ਰਸਤਾ ਜਿਹੜਾ ਹੈ ਉਹ
ਇਹ ਜਿਹੜਾ ਆ, ਇਹ ਪੰਚਾਇਤ ਦਾ ਰਸਤਾ ਆ, ਇਹ ਪੰਚਾਇਤੀ ਡਿਪਾਰਟਮੈਂਟ ਦਾ ਰਸਤਾ ਆ, ਸਾਂਝਾ ਰਸਤਾ ਆ। ਇਹਨੂੰ ਕੋਈ ਕਿਸੇ ਇਕੱਲੇ ਦਾ ਰਸਤਾ ਨਹੀਂ, ਕਿਸੇ ਇਕੱਲੇ ਦੀ ਮਾਲਕੀ ਨਹੀਂ ਗੀ। ਇੱਥੋਂ ਦੀ ਹਰ ਇੱਕ ਬੰਦੇ ਨੂੰ ਲੰਘਣ ਦਾ ਹੱਕ ਆ। ਅਸੀਂ ਪਿੰਡ ਦੇ ਵਾਸੀ ਆ, ਅਸੀਂ ਪਿੰਡ ਦੇ ਵਿੱਚ ਮਾਲਕ ਆ, ਅਸੀਂ ਪਿੰਡ ਦੇ ਵਿੱਚ ਵੋਟਾਂ ਸਾਡੀਆਂ ਅਸੀਂ ਪਾਈਆਂ ਨਾ, ਔਰ ਇਹ ਸਾਡਾ ਹੱਕ ਆ ਇੱਥੋਂ ਦੀ ਲੰਘਣ ਦਾ। ਸਾਨੂੰ ਨਜਾਇਜ਼ ਤੌਰ 'ਤੇ ਰੋਕਿਆ ਜਾ ਰਿਹਾ।
ਹੁਣ ਤੁਹਾਡੀ
ਮੰਗ ਪ੍ਰਸ਼ਾਸਨ ਤੋਂ ਇਹ ਆ ਕਿ ਇਹ ਰਸਤਾ ਜਲਦ ਤੋਂ ਜਲਦ ਜਿਹੜਾ ਖੁਲ੍ਹਾਇਆ ਜਾਵੇ। ਜਿਹੜੀ ਉਹਨਾਂ ਅੱਜ ਨਜਾਇਜ਼ ਕੰਧ ਕੀਤੀ ਆ, ਉਹ ਕੰਧ ਜਿਹੜੀ ਆ ਢੁਆਈ ਜਾਵੇ ਔਰ ਸਾਡਾ ਰਸਤਾ ਚਾਲੂ ਕਰਵਾਇਆ ਜਾਵੇ। ਅਸੀਂ ਇੱਥੋਂ ਦੀ ਆਪਣਾ ਜਿਹੜਾ ਹੈਗਾ ਵਾ, ਸਾਡੇ ਸਕੂਲ ਦੇ ਜਿਹੜੇ ਬੱਚੇ ਆ, ਦੂਜੇ ਆ, ਉਹ ਸਕੂਟਰਾਂ, ਮੋਟਰਸਾਈਕਲਾਂ, ਛੋਟੀਆਂ ਕਾਰਾਂ ਕੂਰਾਂ ਦੇ ਉੱਤੇ ਜਿਹੜੇ ਆਉਂਦੇ, ਸਾਡੇ ਕੋਲ ਕੋਈ ਵੱਡੀ ਬੱਸ ਤੇ ਹੈ ਨਹੀਂ, ਜੇ ਹੋਈ ਵੀ ਤੇ ਅਸੀਂ ਇੱਥੋਂ ਦੀ ਲੰਘਾਉਣੀ ਨਹੀਂ, ਕਿਉਂਕਿ ਤਾਰਾਂ ਨੇ ਉੱਤੇ। ਸਾਡੇ ਕੋਲ ਦੂਜੇ ਰਸਤੇ ਹੈਗੇ ਆ। ਇਸ ਕਰਕੇ ਸਾਡੀ ਮੰਗ ਹੈ ਕਿ ਰਸਤਾ ਛੇਤੀ ਤੋਂ ਛੇਤੀ ਖੁਲ੍ਹਾਇਆ ਜਾਵੇ, ਜੋ ਕਿ ਇਹਨਾਂ ਨੇ ਬਿਲਕੁਲ ਬੇਕਾਨੂੰਨੀ ਔਰ ਬੇਨਿਯਮੀ ਕੀਤੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।